ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ। ਅਸੀਂ ਬੜੇ ਲੰਮੇ ਸਮੇਂ ਦੇ ਸੁਣਦੇ ਆ ਰਹੇ ਹਾਂ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਬਾਰੇ ਕਿ ਉਹਦਾ ਰਾਜ ਬਹੁਤ ਵਧੀਆ ਸੀ, ਜਾਣੀ ਕਿ ਉਹ ਬਹੁਤ ਵਧੀਆ ਰਾਜਾ ਸੀ, ਬਹੁਤ ਹੀ ਜ਼ਿਆਦਾ ਪਰਜਾ ਦੇ ਲਈ ਭਲੇ ਦੇ ਕੰਮ ਕਰਦਾ ਸੀ। ਜਾਣੀ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਆਪਾਂ ਗੱਲਾਂ ਕਰਦੇ ਹਾਂ, ਸਾਡੇ ਨੇਤਾ ਵੀ ਕਰਦੇ ਆ। ਜਾਣੀ ਕਿ ਜੋ ਉਹਨੇ ਰਾਜ ਜੇ ਚੰਗਾ ਕੀਤਾ ਤਾਂ ਫੇਰ ਹੀ ਆਪਾਂ ਗੱਲਾਂ ਕਰਦੇ ਹਾਂ ਨਾ। ਜੇ ਉਹਨੇ ਰਾਜ ਵਧੀਆ ਕਰਿਆ, ਵਧੀਆ ਸ਼ਾਸਨ ਹੋਣਾ ਹੈ, ਤੇ ਉਸ ਸਮੇਂ ਰਾਜਾ ਮਹਾਰਾਜਾ ਰਣਜੀਤ ਸਿੰਘ ਵੀ ਰਾਜਾ ਇੱਕ ਪਰਜਾ ਦੇ ਲਈ ਵਧੀਆ ਹੋਣਾ, ਤੇ ਉਸ ਸਮੇਂ ਪਰਜਾ ਵੀ ਵਧੀਆ ਹੋਊਗੀ, ਪਰਜਾ ਵੀ ਰਾਜੇ ਦੀ ਗੱਲ ਮੰਨਦੀ ਹੋਊਗੀ, ਕਿਉਂਕਿ ਕਾਨੂੰਨ ਸਖਤ ਦੇ ਨਾਲ ਹੀ ਰਾਜ ਵਧੀਆ ਹੋਊਗਾ। ਇਹ ਤਾਂ ਹੈ ਨਹੀਂ ਵੀ ਹੋਣ ਵਾਲਾ ਕੰਮ ਹੋਊਗਾ ਵੀ ਲੋਕ ਕਾਨੂੰਨ ਨੂੰ ਨਹੀਂ ਮੰਨਣਗੇ, ਰਾਜੇ ਨਹੀਂ ਮੰਨਣਗੇ। ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤਾਂ ਵਧੀਆ ਹੋਣਾ ਹੈ ਜੇ ਮਤਲਬ ਵੀ ਉਹ ਰਾਜਾ ਆਪ ਕਾਨੂੰਨ ਦੀ ਪਾਲਣਾ ਕਰਦਾ ਹੋਣਾ ਹੈ, ਪਰਜਾ ਕਾਨੂੰਨ ਦੀ ਪਾਲਣਾ ਕਰਦੇ ਹੋਣੇ ਆ, ਤੇ ਜਾਣੀ ਕਿ ਆਪਾਂ ਫੇਰ ਹੀ ਉਹਦੇ ਰਾਜ ਦੀਆਂ ਗੱਲਾਂ ਕਰਦੇ ਆਂ। ਤੇ ਉਹ ਵੀ ਰਾਜਾ ਸੀ, ਤੁਸੀਂ ਵੀ ਰਾਜੇ ਆ, ਜਾਣੀ ਕਿ ਤੁਸੀਂ ਵੀ ਰਾਜ ਵਧੀਆ ਬਣਾ ਸਕਦੇ ਆ। ਇਹ ਨਹੀਂ ਵੀ ਸਾਰੇ ਜਾਣੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਗੱਲਾਂ ਹੀ ਕਰੀ ਜਾਈਏ ਆਪਾਂ ਸਾਰੇ। ਪਰਜਾ ਵੀ ਸਾਥ ਦਿਓ ਤੇ ਰਾਜੇ ਵੀ ਜਿਹੜੇ ਉਹਦੇ ਵਰਗੇ ਆਪਣੇ ਅੰਦਰ ਦਿਲ ਧਾਰਨ ਕਰੋ, ਆਪਣੇ ਅੰਦਰ ਇਰਾਦੇ ਕਰੋ ਵੀ ਅਸੀਂ ਵੀ ਉਹਦੇ ਵਰਗਾ ਰਾਜ ਕਰਨਾ ਹੈ। ਜਾਣੀ ਕਿ ਜੇ ਉਹਨੇ ਰਾਜ ਵਧੀਆ ਕਰਿਆ ਹੈ, ਵਧੀਆ ਪਰਜਾ ਨੂੰ ਸ਼ਾਸਨ ਦਿੱਤਾ ਹੋਣਾ ਹੈ, ਵਧੀਆ ਜਾਣੀ ਕਿ ਆਪਦੇ ਰਾਜ ਦੇ ਵਿੱਚ ਕੰਮ ਕਰੇ ਹੋਣਗੇ, ਤਾਂ ਫੇਰ ਹੀ ਉਹਦੀ ਲੋਕ ਅੱਜ ਗੱਲਾਂ ਕਰਦੇ ਆ। ਤਾਂ ਤੁਸੀਂ ਵੀ ਬਣਾ ਸਕਦੇ ਆ ਵਧੀਆ ਰਾਜ, ਤੁਸੀਂ ਵੀ ਉਹਦੇ ਵਰਗਾ ਰਾਜ ਕਰ ਸਕਦੇ ਆ। ਜੇ ਉਹਦੇ ਰਾਜ ਦੀਆਂ ਕੱਲੀਆਂ ਗੱਲਾਂ ਨਾ ਕਰੋ, ਉਹਦੇ ਰਾਜ ਵਰਗਾ ਰਾਜ ਪੈਦਾ ਕਰਕੇ ਵਿਖਾਓ, ਉਹਦੇ ਵਰਗਾ ਸ਼ਾਸਨ ਪੈਦਾ ਕਰਕੇ ਵਿਖਾਓ। ਜੇ ਉਹਨੇ ਮਤਲਬ ਵੀ ਇੰਨੇ ਵਧੀਆ ਕੰਮ ਕਰਿਆ ਤਾਂ ਫੇਰ ਹੀ ਪਰਜਾ ਯਾਦ ਕਰਦੀ, ਤੇ ਤੁਸੀਂ ਵੀ ਮਤਲਬ ਵੀ ਵਧੀਆ ਕੰਮ ਕਰਕੇ ਵਿਖਾਓ। ਜਿਵੇਂ ਮਹਾਰਾਜਾ ਰਣਜੀਤ ਸਿੰਘ ਨੂੰ ਆਪਾਂ ਰਾਜ ਕਰ ਰਾਜ ਕਰਦੇ ਉਹਨੂੰ ਯਾਦ ਕਰਦੇ ਆ, ਤੇ ਤੁਹਾਨੂੰ ਵੀ ਲੋਕ ਯਾਦ ਕਰਨਗੇ। ਮੈਂ ਤਾਂ ਉਸ ਸਮੇਂ ਦੀ ਪਰਜਾ ਨੂੰ ਵੀ ਧੰਨਵਾਦ ਕਹਿੰਦਾ ਹੋਵਾਂਗਾ ਵੀ ਜਿਹਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਮੌਕੇ ਪਰਜਾ ਹੋਊਗੀ, ਪਰਜਾ ਨੇ ਕਾਨੂੰਨ ਮੰਨਿਆ ਹੋਣਾ ਹੈ, ਰਾਜੇ ਨੇ ਕਾਨੂੰਨ ਮੰਨਿਆ ਹੋਣਾ ਹੈ, ਰਾਜੇ ਨੇ ਪੂਰੀ ਵਫਾਦਾਰੀ ਦੇ ਨਾਲ ਰਾਜ ਕਰਿਆ ਹੋਣਾ ਹੈ, ਤਾਂ ਤਾਂਹੀਏ ਮਤਲਬ ਵੀ ਆਪਾਂ ਉਹਦੇ ਰਾਜ ਦੀਆਂ ਗੱਲਾਂ ਕਰਦੇ। ਤੇ ਤੁਸੀਂ ਵੀ ਮਤਲਬ ਵੀ ਰਾਜੇ ਆ, ਉਹ ਵੀ ਰਾਜਾ ਸੀ, ਉਹ ਤੋਂ ਸਿੱਖਿਆ ਲਓ, ਉਹਦੇ ਰਾਜ ਤੋਂ ਸਿੱਖਿਆ ਲਓ ਵੀ ਉਹਨੇ ਕਿਵੇਂ ਰਾਜ ਵਧੀਆ ਕਰਿਆ ਸੀ, ਅਸੀਂ ਵੀ ਉਹਦੇ ਵਰਗਾ ਰਾਜ ਬਣਾਉਣਾ ਹੈ। ਤਾਂ ਕਰ ਸਕਦੇ ਆ, ਤੁਸੀਂ ਵੀ ਰਾਜੇ ਹੋ, ਉਹ ਵੀ ਰਾਜਾ ਸੀ। ਜਾਣੀ ਕਿ ਉਸ ਸਮੇਂ ਦੀ ਪਰਜਾ ਵੀ ਧੰਨਵਾਦ ਹੋਊਗੀ ਤੇ ਰਾਜਾ ਵੀ ਅਸੀਂ ਧੰਨਵਾਦ ਕਹਿੰਦੇ ਆ ਕਿ ਜਿਹਨੇ ਇਹੋ ਜਿਹਾ ਰਾਜ ਕਰਿਆ ਤੇ ਹੁਣ ਤੱਕ ਲੋਕ ਉਹਦੇ ਰਾਜ ਦੀਆਂ ਗੱਲਾਂ ਕਰਦੇ ਆ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਆ। ਪਰਜਾ ਵੀ ਆਪਣੀ ਵਧੀਆ ਸੋਚ ਬਣਾਓ, ਰਾਜੇ ਵੀ ਆਪਣੀ ਵਧੀਆ ਸੋਚ ਬਣਾਓ, ਤੇ ਜਾਣੀ ਕਿ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਪੈਦਾ ਕਰਕੇ ਵਿਖਾਓ। ਤੋ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।